ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੈਨੂੰ ਚੰਗਾ ਸਮਝਦੇ ਨੇ, ਮੇਰਾ ਧੰਨਵਾਦ ਕਰਦੇ ਨੇ, ਉਹ ਤਾਂ ਮੈਨੂੰ ਮੈਸੇਜ ਕਰਕੇ ਕਹਿੰਦੇ ਹੁੰਦੇ ਆ, ਗਿਆਨੀ ਜੀ ਕਦੋਂ ਫੋਨ ਕਰੀਏ? ਉਹ ਡਿਸਟਰਬ ਨਹੀਂ ਕਰਦੇ, ਜਾਂ ਮੈਨੂੰ ਮੈਸੇਜ ਕਰ ਦਿੰਦੇ ਹੁੰਦੇ ਨੇ, ਤੁਹਾਡਾ ਧੰਨਵਾਦ, ਤੁਸੀਂ ਲੰਬੀ ਉਮਰ ਜੀਓ, ਚੜ੍ਹਦੀ ਕਲਾ ਹੋਵੇ ਤੁਹਾਡੀ। ਪਰ ਜਿਹੜੇ ਹੁਣ ਆ 5-4 ਦਿਨਾਂ ਦੇ ਵਿੱਚ ਫੋਨ ਆਉਂਦੇ ਨੇ, ਉਹ ਜ਼ਿਆਦਾ ਢੱਡਰੀਆਂ ਵਾਲਿਆਂ ਦੇ ਜਿਹੜੇ ਜੁੜੇ ਹੋਏ ਨੇ ਨਿਕਟਵਰਤੀ, ਉਹਨਾਂ ਦੇ ਆਉਂਦੇ ਆ। ਅੱਜ ਇੱਕ ਫੋਨ ਆਇਆ, ਗਿਆਨੀ ਜੀ ਜੇ ਢੱਡਰੀਆਂ ਵਾਲੇ ਸਾਡੇ ਭਾਈ ਸਾਹਿਬ ਅਕਾਲ ਤਖਤ ਤੇ ਗਏ ਨੇ, ਉਹ ਕੌਮ ਦੇ ਭਲੇ ਲਈ ਗਏ ਨੇ। ਮੈਂ ਕਿਹਾ ਹਾਂਜੀ, ਅਸੀਂ ਤਾਂ ਕਹਿੰਦੇ ਵੀ ਕੌਮ ਦਾ ਭਲਾ ਹੋਵੇ, ਅਸੀਂ ਤਾਂ ਕਹਿੰਦੇ ਸਾਰਾ ਪੰਜਾਬ ਅੰਮ੍ਰਿਤ ਛਕ ਲੇ, ਨਸ਼ੇ ਖਤਮ ਹੋ ਜਾਣ ਪੰਜਾਬ ਚੋਂ, ਅਸੀਂ ਸਾਰੇ ਇੱਕ ਮਿੱਕ ਹੋ ਕੇ ਰਹੀਏ। ਮੈਂ ਤਾਂ ਕਹਿੰਦਾ ਸਾਰਾ ਪੰਜਾਬ ਇੱਕ ਥਾਲੀ ਵਿੱਚ ਪ੍ਰਸ਼ਾਦਾ ਛਕੇ, ਅਸੀਂ ਤਾਂ ਚਾਹੁੰਦੇ ਆ। ਜਵਾਬ ਨਹੀਂ ਇਹ ਮੇਰੀਆਂ ਗੱਲਾਂ ਦਾ, ਮੈਂ ਤਾਂ ਇਹ ਕਹਿ ਰਿਹਾ ਵੀ ਅਕਾਲ ਤਖਤ ਤੇ ਨਰੈਣੂ ਮਹੰਤਾਂ ਦਾ ਕਬਜ਼ਾ ਹੈ। ਢੱਡਰੀਆਂ ਵਾਲੇ ਅਕਾਲ ਤਖਤ ਤੇ ਨਹੀਂ ਗਏ, ਬਾਦਲਾਂ ਦੇ ਪੈਰਾਂ ਵਿੱਚ ਬੈਠੇ ਆ ਜਾ ਕੇ। ਮੈਂ ਕਦੋਂ ਕਹਿੰਦਾ ਵੀ ਢੱਡਰੀਆਂ ਵਾਲੇ ਕੌਮ ਦਾ ਭਲਾ ਨਾ ਕਰਨ? ਇਹ ਤਾਂ ਕਹਿੰਦਾ ਕਰਨ, ਪਰ ਡਰਾਮਾ ਨਾ ਕਰੋ। ਡਰਾਮਾ ਕੀ ਕਰ ਰਹੇ ਹੋ? ਅਸੀਂ ਧਰਮ ਪਰਿਵਰਤਨ ਹੋ ਰਿਹਾ ਹੈ, ਉਹ ਰੋਕਣਾ ਹੈ। ਕਿੱਦਾਂ ਰੋਕੋਗੇ? ਚਲੋ ਮੌਕੇ ਤੇ ਚੇਤੇ ਆ ਗਿਆ, ਦੋ ਸਵਾਲ ਢੱਡਰੀਆਂ ਵਾਲਿਆਂ ਨੂੰ ਕਰਨੇ ਆ ਵੀ ਕੈਨੇਡਾ ਜਾ ਕੇ ਆਏ ਹੋ, ਉਹ ਕੰਟਰੀ ਕਿਹਨਾਂ ਦੀ ਹੈ? ਅਮਰੀਕਾ ਜਾਂਦੇ ਹੋ, ਉਹ ਕੰਟਰੀ ਕਿਹਨਾਂ ਦੀ ਹੈ? ਆਸਟ੍ਰੇਲੀਆ ਜਾਂਦੇ ਹੋ, ਉਹ ਕੰਟਰੀ ਕਿਹਨਾਂ ਦੀ ਹੈ? ਉਹ ਵੀ ਕ੍ਰਿਸਚਨਾਂ ਦੀ ਹੈ। ਏਅਰਪੋਰਟ ਤੇ ਖੜ ਕੇ ਕਹਿ ਦਿਓਗੇ ਵੀ ਅਸੀਂ ਧਰਮ ਪਰਿਵਰਤਨ ਬੰਦ ਕਰਨਾ ਹੈ? ਅਗਲੇ ਪਾਸਪੋਰਟਾਂ ਤੇ ਇਹੋ ਜਿਹੀਆਂ ਮੋਹਰਾਂ ਲਾਉਣਗੇ, ਏਅਰਪੋਰਟ ਤੇ ਐਂਟਰ ਵੀ ਨਹੀਂ ਹੋ ਸਕਦੇ ਤੁਸੀਂ। ਗੱਲ ਚੇਤੇ ਰੱਖਿਓ, ਕਹਿਣਾ ਬੜਾ ਸੌਖਾ ਹੈ। ਅੱਛਾ, ਇੱਕ ਮੁਹਾਵਰਾ, ਪਤਾ ਨਹੀਂ ਕਹਾਵਤ ਹੁੰਦੀ ਹੈ, ਆਪਾਂ ਕਿਹੜਾ ਇੰਨੇ ਪੜ੍ਹੇ ਲਿਖੇ ਆ, ਤੇ ਉਹ ਕੀ ਹੈ? ਕਹਿੰਦੇ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਆ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ। ਇਹ ਕਿਹਤੇ ਢੁਕਦੀ ਹੈ ਹੁਣ, ਜਿਹੜੇ ਕਹਿੰਦੇ ਨੇ ਧਰਮ ਪਰਿਵਰਤਨ ਰੋਕਾਂਗੇ? ਅੱਛਾ, ਜਿਹੜੇ ਸਟੋਰਾਂ ਵਿੱਚ ਜਾ ਕੇ ਆ ਬੂਟ $500 ਦੇ ਨੇ ਘੁੰਮਦੇ ਹੋ, ਉਹ ਸਟੋਰ ਕਿਹਦੇ ਨੇ, ਦੱਸਿਓ ਮਾੜਾ ਜਿਹਾ। ਜਿਹੜੀਆਂ ਘੜੀਆਂ ਲੱਗੀਆਂ ਨੇ ਬਾਬਾ ਜੀ 10-10 ਲੱਖ ਦੀਆਂ ਗੁੱਟ ਤੇ ਲਾਈਆਂ ਹੋਈਆਂ ਨੇ, ਐਨਕਾਂ ਲੱਗੀਆਂ ਨੇ 2-2 ਲੱਖ ਦੀਆਂ, ਉਹ ਕਿੱਥੋਂ ਖਰੀਦੀਆਂ ਨੇ? ਇੰਡੀਆ 'ਚ ਤਾਂ ਘੜੀ ਨਹੀਂ ਬਣਦੀ, ਨਾ ਐਨਕ ਬਣਦੀ ਹੈ। ਸਮਝ ਆਈ?
ਏਦਾਂ ਨਹੀਂ ਹੁੰਦਾ। ਮੈਂ ਤਾਂ ਸਵਾਲ ਇਹ ਕੀਤੇ ਸੀ ਵੀ ਢੱਡਰੀਆਂ ਵਾਲੇ ਕੌਮ ਲਈ ਪ੍ਰਚਾਰ ਕਰਨ। ਅੱਛਾ, ਮੈਂ ਪਹਿਲਾਂ ਕਿਉਂ ਨਹੀਂ ਬੋਲਿਆ? ਜਦੋਂ ਅਕਾਲ ਤਖਤ ਤੇ ਨਹੀਂ ਗਏ ਸੀ, ਉਹ ਤਾਂ ਅਸੀਂ ਹੱਕ 'ਚ ਬੋਲਦੇ ਰਹੇ ਹਾਂ। ਹੁਣ ਵਿਰੋਧ ਕਿਉਂ ਕਰਦੇ ਆ? ਵਿਰੋਧ ਤਾਂ ਕਰਦੇ ਆ ਵੀ ਜਿਹੜੇ ਅਕਾਲ ਤਖਤ ਤੇ ਗਏ ਹੋ, ਉਹ ਅਕਾਲ ਤਖਤ ਤੇ ਨਰੈਣੂ ਮਹੰਤਾਂ ਦਾ ਕਬਜ਼ਾ ਹੈ। ਸਾਨੂੰ ਪ੍ਰੋਬਲਮ ਇਹ ਹੈ। ਹੁਣ ਜਿਹੜੀਆਂ ਭੇਡਾਂ ਨੇ, ਤੁਸੀਂ ਭਾਈ ਸਾਹਿਬ ਨੂੰ ਇਦਾਂ ਨਾ ਕਹੋ, ਹੋਰ ਕੀ ਕਹੀਏ ਜੀ? ਤੁਸੀਂ ਤਾਂ ਭੇਡਾਂ ਬਣ ਗਏ, ਅਸੀਂ ਵੀ ਬਣ ਜਾਈਏ। ਜਿੰਨਾ ਚਿਰ ਸਵਾਸ ਚੱਲਦੇ ਨੇ ਨਾ, ਬਾਦਲਾਂ ਨੂੰ ਜੁੱਤੀ ਥੱਲੇ ਰੱਖਾਂਗੇ। ਇਹ ਗੱਲ ਚੇਤੇ ਰੱਖਿਓ। ਤੁਸੀਂ ਨਹੀਂ ਮੰਨਣਾ, ਨਾ ਮੰਨੋ, ਪਰ ਜਿਹੜੇ ਸਵਾਲ ਕੀਤੇ ਨੇ ਨਾ, ਉਹਨਾਂ ਦਾ ਜਵਾਬ ਦਿਓ। ਮੈਨੂੰ ਗਾਲਾਂ ਕੱਢ ਕੇ ਕੀ ਕਰੋਗੇ? ਮੈਨੂੰ ਫੋਨ ਕਰਕੇ ਕੀ ਕਰੋਗੇ? ਜੇ ਜੁਰਤ ਹੈਗੀ ਆ ਤਾਂ ਜਿਹੜਾ ਢੱਡਰੀਆਂ ਵਾਲਾ ਕਹਿੰਦਾ ਸਵਾਲ ਕਰਿਆ ਕਰੋ, ਆਰਗੂਮੈਂਟ ਹੋਣੀ ਚਾਹੀਦੀ ਆ, ਉਹਨੂੰ ਕਹੋ ਨਾ ਜਾ ਕੇ ਵੀ ਬਾਬਾ ਕਿਉਂ ਗਿਆ ਸੀ ਬਾਦਲਾਂ ਦੇ ਪੈਰਾਂ ਵਿੱਚ ਬੈਠਣ ਵਾਸਤੇ, ਹੈ ਜੁਰਤ? ਅੱਛਾ, ਇਹਨਾਂ ਸਾਖੀਆਂ ਪਤਾ ਕੀ ਸੁਣਾਈਆਂ ਲੋਕਾਂ ਨੇ ਕਿ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦਾਦੂ ਦੀ ਸਮਾਧ ਕੋਲੋਂ ਲੰਘਣ ਡਏ ਸੀ ਤੇ ਉੱਥੇ ਉਹਨਾਂ ਨੇ ਤੀਰ ਝੁਕਾ ਦਿੱਤਾ ਤੇ ਗੁਰੂ ਪਾਤਸ਼ਾਹ ਦੀ ਬਾਂਹ ਫੜ ਲਈ। ਤੇ ਕਿਹਨੇ ਕਿਹਾ ਸੀ? ਤੁਸੀਂ ਸੁਣਾਈਆਂ ਸਾਖੀਆਂ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾਦੂ ਦੀ ਸਮਾਧ ਵੱਲ ਤੀਰ ਝੁਕਾਉਣ, ਉਹ ਤਾਂ ਸਿੰਘ ਕਹਿੰਦੇ ਬਾਂਹ ਫੜ ਲੈਂਦੇ ਆ ਕਿ ਤੀਰ ਕਿਉਂ ਝੁਕਾਇਆ ਤੁਸੀਂ, ਤੁਸੀਂ ਨਮਸਕਾਰ ਕੀਤੀ ਹੈ ਤੇ ਤੁਹਾਨੂੰ ਕੋਈ ਸਵਾਲ ਵੀ ਨਾ ਕਰੇ। ਵਾਹ ਜੀ ਵਾਹ, ਕਿਆ ਬਾਤਾਂ ਨੇ। ਮਤਲਬ ਤੁਹਾਡੇ ਗੁਲਾਮ ਬਣ ਕੇ ਤੁਸੀਂ ਜੋ ਕਹੋਗੇ ਤੋਤਾ ਰਟਨ ਉਹੀ ਹੋਵੇ, ਤੁਹਾਡੇ ਪਿੱਛੇ ਪਿੱਛੇ ਤੁਰੀ ਜਾਈਏ। ਇੱਕ ਕੋਈ ਪੰਡਤ ਸੀ ਵਿਦਵਾਨ, ਉਹਦੇ ਕੋਲੇ ਇੱਕ ਗਧਾ ਖੋਤਾ ਰੱਖਿਆ ਸੀ। ਹੁਣ ਉਹ ਗਧੇ ਉੱਪਰ ਚੜ੍ਹ ਕੇ ਜਾਂਦਾ ਸੀ ਪੰਡਤ ਕਥਾ ਕਰਨ ਵਾਸਤੇ। ਵਧੀਆ ਵਧੀਆ ਮਾਲ ਪੂੜੇ ਪੰਡਤ ਨੂੰ ਛਕਣ ਵਾਸਤੇ ਮਿਲਦੇ ਸੀ, ਖੀਰ ਬਦਾਮਾਂ ਵਾਲੀ। ਤੇ ਉਹ ਗਧਾ ਕਹਿੰਦਾ, ਪੰਡਤ ਜੀ, ਕਹਿੰਦਾ ਚਾਰ ਅੱਖਰ ਮੈਨੂੰ ਪੜ੍ਹਾ ਦੇ, ਮੈਂ ਵੀ ਨਜ਼ਾਰੇ ਲਵਾਂ।
ਉਹ ਕਹਿੰਦਾ ਪਹਿਲਾਂ ਦੋ ਗਧੇ ਹੋਰ ਲੈ ਕੇ ਆ। ਚਲ ਖੋਤੇ ਕਹਿ ਦੇਣਾ, ਕਾਹਨੂੰ ਪੰਜਾਬੀ ਬੋਲਣੀ ਹੈ। ਉਹ ਕਹਿੰਦਾ ਦੋ ਖੋਤੇ ਪਹਿਲਾਂ ਹੋਰ ਲੈ ਕੇ ਆ। ਕਹਿੰਦਾ ਕਿਉਂ? ਕਹਿੰਦਾ ਜਦੋਂ ਤੈਨੂੰ ਪੜ੍ਹਾਤਾ, ਤੂੰ ਮੇਰੇ ਹੱਥੋਂ ਜਾਵੇਂਗਾ, ਜਦੋਂ ਤੂੰ ਪੜ੍ਹ ਗਿਆ, ਤੂੰ ਪੰਡਤ ਬਣ ਕੇ ਇੱਕ ਗਧੇ ਦੀ ਤੈਨੂੰ ਲੋੜ ਆ, ਫਿਰ ਦੋ ਗਧੇ ਹੋਰ ਲੈ ਕੇ ਆ, ਤੈਨੂੰ ਪੜ੍ਹਾ ਦਿੰਦਾ। ਕਹਿੰਦਾ ਮੈਂ। ਇਹ ਉਹ ਲੋਕ ਨੇ ਜਿਹੜੇ ਖੋਤੇ ਸਮਝਦੇ ਆ ਲੋਕਾਂ ਨੂੰ। ਮਤਲਬ ਵੀ ਜੇ ਤੁਹਾਨੂੰ ਕੋਈ ਸਵਾਲ ਕਰੇ, ਉਹ ਸਵਾਲ ਤੁਹਾਨੂੰ ਚੰਗਾ ਨਾ ਲੱਗੇ, ਫਿਰ ਤੁਸੀਂ ਗਾਲਾਂ ਕੱਢੋ। ਜੇ ਤੁਹਾਡੀ ਚਾਪਲੂਸੀ ਕਰੀਏ, ਫਿਰ Giani Buta Singh ਕਿਆ ਬਾਤ ਹੈ, Giani Buta Singh ਕੌਮ ਦੇ ਹੀਰੇ ਨੇ, ਫਿਰ ਇਦਾਂ ਗੱਲਾਂ ਕਰਨੀਆਂ ਨੇ। ਉਦਾਂ ਇਹ ਗੋਲਕ ਚੋਰ ਹੈ, ਇਹ ਤਾਂ ਕੌਮ ਦਾ ਦੁਸ਼ਮਣ ਹੈ, ਫਿਰ ਇਦਾਂ ਗੱਲਾਂ ਕਰਨੀਆਂ ਨੇ। ਜਵਾਬ ਦਿਓ ਬੰਦੇ ਦੇ ਪੁੱਤ ਬਣ ਕੇ। ਮੈਂ ਸਵਾਲ ਇਹ ਕੀਤੇ ਨੇ ਵੀ ਢੱਡਰੀਆਂ ਵਾਲੇ ਅਕਾਲ ਤਖਤ ਤੇ ਗਏ ਨੇ, ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠੇ ਨੇ, ਬਾਦਲਾਂ ਨੇ 10-15 ਲੱਖ ਵੋਟ ਜਿਹੜੀ ਢੱਡਰੀਆਂ ਵਾਲੇ ਨੇ ਇਕੱਠੀ ਕੀਤੀ ਹੈ, ਉਹ ਖਰੀਦੀ ਹੈ। ਸਵਾਲ ਮੈਂ ਇਹ ਕੀਤੇ ਨੇ, ਜੇ ਜਵਾਬ ਹੈਗਾ ਦੇ ਦਿਓ, ਤੇ ਨਹੀਂ ਕੰਧਾਂ ਵਿੱਚ ਟੱਕਰਾਂ ਮਾਰੋ। ਮੈਨੂੰ ਫੋਨ ਕਰਨ ਦੇ ਨਾਲ ਕੁਛ ਨਹੀਂ ਪੈਣਾ। ਅਸੀਂ ਨਾ ਕਿਸੇ ਦੇ ਕਹਿਣ ਤੇ ਬੋਲਦੇ ਆਂ ਤੇ ਨਾ ਬੋਲੀਏ। ਜੇ ਢੱਡਰੀਆਂ ਵਾਲੇ ਕੋਈ ਚੱਜ ਦਾ ਕੰਮ ਕਰਨਗੇ, ਉਹਦੀ ਵੀ ਸ਼ਲਾਘਾ ਕਰਾਂਗੇ ਆਪਾਂ। ਅਸੀਂ ਨਾਸ਼ੁਕਰੇ ਨਹੀਂ ਹੈਗੇ। ਜਿਹੜਾ ਬੰਦਾ ਚੰਗਾ ਕੰਮ ਕਰੂਗਾ ਨਾ, ਉਹ ਕੋਈ ਵੀ ਹੋਵੇ, ਉਹਦੀ ਸ਼ਲਾਘਾ ਕਰਾਂਗੇ, ਧੰਨਵਾਦ ਕਰਾਂਗੇ ਉਹਦਾ, ਦੋਨੋਂ ਹੱਥ ਜੋੜ ਕੇ ਵੀ ਕਿਆ ਬਾਤ ਹੈ, ਨਜ਼ਾਰਾ ਆ ਗਿਆ ਕਵਾਂਗੇ। ਪਰ ਜਿਹੜਾ ਸਵਾਲ ਕੀਤਾ ਹੈ, ਬੰਦੇ ਦੇ ਪੁੱਤ ਬਣ ਕੇ ਉਹਦਾ ਜਵਾਬ ਦਿਓ। ਗਾਲਾਂ ਕੱਢਣਾ ਕੀ ਹੈ? ਕੱਢੀ ਚੱਲੋ ਜਿੰਨੀਆਂ ਮਰਜ਼ੀ, ਜ਼ਬਾਨ ਤੁਸੀਂ ਆਪਣੀ ਗੰਦੀ ਕਰਨੀ, ਕਰੀ ਚੱਲੋ। ਅੱਛਾ, ਫੋਨ ਵੀ ਕਿਹੜੇ ਕਰਦੇ ਆ? ਜਦੋਂ ਪੁੱਛ ਲਈਏ ਵੀ ਮੂਲ ਮੰਤਰ ਦੇ ਅਰਥ ਆਉਂਦੇ ਆ, ਨਹੀਂ ਸਾਡੇ ਭਾਈ ਸਾਹਿਬ ਆਂਹਦੇ ਆ, ਸਾਡੇ ਭਾਈ ਸਾਹਿਬ ਆਂਹਦੇ ਆ। ਕੀ ਆਂਹਦੇ ਆ ਭਾਈ ਸਾਹਿਬ? ਅੱਖਾਂ ਬੰਦ ਕਰਕੇ ਵਾਹਿਗੁਰੂ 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 ਕਰੀ ਚੱਲੋ। ਹੋਰ ਕੀ ਕਹਿੰਦੇ ਆ ਭਾਈ ਸਾਹਿਬ? ਬਾਬੇ ਨਾਨਕ ਨੂੰ ਭੂਤਨਾ ਬੇਤਾਲਾ ਪੱਥਰ ਤਾਂ ਪਏ ਜਦੋਂ ਉਹਨੇ ਕਿਸੇ ਹਿੰਦੂ ਨੂੰ ਕਿਹਾ ਤੂੰ ਹਿੰਦੂ ਬਣ ਕੇ ਰਹਿ, ਧਰਮ ਪਰਿਵਰਤਨ ਨਹੀਂ ਕੀਤਾ। ਜੇ ਮੁਸਲਮਾਨ ਨੂੰ ਟੱਕਰੇ, ਉਹਨੂੰ ਕਿਹਾ ਤੂੰ ਨਮਾਜ਼ਾਂ ਪੜ੍ਹ, ਆਪਣੀ ਸ਼ਰ੍ਹਾ ਦੇ ਮੁਤਾਬਕ ਚੱਲ, ਪੱਥਰ ਉਦੋਂ ਵੱਜੇ। ਭੂਤਨਾ ਬੇਤਾਲਾ ਉਦੋਂ ਕਿਹਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਦੋਂ ਕਿਹਾ, ਕਿਹਨੂੰ ਕਿਹਾ? ਮੌਕੇ ਦਾ ਇੱਕ ਸਟੇਟ ਦਾ ਰਾਜਾ, ਮੁੱਖ ਮੰਤਰੀ ਹੋਣਾ ਉਸ ਵਕਤ, ਜਿਹਨੂੰ ਇਹ ਸ਼ਬਦ ਵਰਤੇ ਹੈ। ਕਹਿ ਦੋਗੇ ਅੱਜ? ਕਿੱਦਾਂ ਤੁਸੀਂ ਤੜਫਦੇ ਹੋ, ਤੜਫੀ ਜਾਓ। ਸਵਾਲ ਕੀਤੇ ਨੇ, ਜੇ ਜਵਾਬ ਹੈਗਾ ਦੇ ਦਿਓ, ਨਹੀਂ ਕੰਧਾਂ ਵਿੱਚ ਮਾਰੋ ਟੱਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।